ਲੁਧਿਆਣਾ ਤੋਂ ਬੇਹੱਦ ਸ਼ਰਮਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਚਾਚੇ ਨੇ ਸੱਤ ਸਾਲਾ ਭਤੀਜੀ ਨੂੰ ਇਤਰਾਜ਼ਯੋਗ ਵੀਡੀਓਜ਼ ਦਿਖਾ ਕੇ ਇਸ ਦੀ ਅਦਾ- ਇਸ ਦੀ ਆਦਤ ਲਗਾ ਦਿੱਤੀ ਹੈ। ਬੱਚੀ ਨੂੰ ਅਡਲਟ ਵੀਡੀਓ ਵੇਖਣ ਦੀ ਆਦਤ ਲੱਗ ਗਈ। ਹੋਰ ਤਾਂ ਹੋਰ, ਬੱਚੀ ਨੇ ਆਪਣੇ ਦੋਸਤਾਂ ਨੂੰ ਵੀ ਅਜਿਹੀਆਂ ਵੀਡੀਓਜ਼ ਦਿਖਾਈਆਂ। ਅਧਿਆਪਕਾਂ ਵੱਲੋਂ ਇਸ ਦੀ ਸ਼ਿਕਾਇਤ ਮਿਲਣ ਤੇ ਜਦੋਂ ਮਾਂ ਨੇ ਬੱਚੀ ਦੀ ਸਰਚ ਹਿਸਟਰੀ ਚੈੱਕ ਕੀਤੀ ਤਾਂ ਉਸਦੇ ਪੈਰਾਂ ਦੇ ਹੇਠਾਂ ਜ਼ਮੀਨ ਨਿਕਲ ਗਈ। ਮਾਂ ਨੇ ਜਦੋਂ ਬੱਚੀ ਕੋਲੋਂ ਪੁੱਛਿਆ ਤਾਂ ਉਸਨੇ ਸਾਰੀ ਗੱਲ ਦੱਸੀ। ਮਾਂ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ, ਜਿਸ ਦੇ ਮਗਰੋਂ ਥਾਣਾ ਮਾਡਲ ਟਾਊਨ ਦੀ ਪੁਲਿਸ ਨੇ ਮੁਲਜ਼ਮ ਖਿਲਾਫ ਪਾਕਸੋ ਐਕਟ ਤਹਿਤ ਹੋਰ ਧਾਰਾਵਾਂ ਤਹਿਤ ਪਰਚਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਬੱਚੀ ਦੀ ਮਾਂ ਨੇ ਦੱਸਿਆ ਹੈ ਕਿ ਉਸ ਪ੍ਰਾਈਵੇਟ ਬੈਂਕ ਵਿੱਚ ਕੰਮ ਕਰਦੀ ਹੈ ਤੇ ਰਾਤ ਨੂੰ ਬਿਊਟੀ ਪਾਰਲਰ ਦਾ ਕੰਮ ਸਿੱਖਣ ਜਾਂਦੀ ਹੈ। ਦੋ ਹਜ਼ਾਰ ਤੇਈ ਵਿੱਚ ਜਦੋਂ ਉਸ ਦੀ ਧੀ ਦੀ ਉਮਰ ਸੱਤ ਸਾਲ ਸੀ, ਉਹ ਨੌਕਰੀ ਤੇ ਜਾਣ ਤੋਂ ਪਹਿਲਾਂ ਧੀ ਨੂੰ ਦਰਾਣੀ ਕੋਲ ਛੱਡ ਕੇ ਚਲੀ ਜਾਂਦੀ ਸੀ। ਕਈ ਵਾਰ ਇਲਾਕੇ ਦੇ ਲੋਕਾਂ ਤੇ ਅਧਿਆਪਕਾਂ ਨੇ ਉਸ ਨੂੰ ਸ਼ਿਕਾਇਤ ਕੀਤੀ ਕਿ ਉਸ ਦੀ ਧੀ ਬੱਚਿਆਂ ਨੂੰ ਇਤਰਾਜ਼ਯੋਗ ਵੀਡੀਓਜ਼ ਦਿਖਾਉਂਦੀ ਹੈ। ਇਸ ਸਾਲ ਉਸਨੇ ਬੱਚੀ ਨੂੰ ਟਿਊਸ਼ਨ ਭੇਜਣਾ ਸ਼ੁਰੂ ਕੀਤਾ ਤਾਂ ਕੁਝ ਦੇਰ ਬਾਅਦ ਟਿਊਸ਼ਨ ਟੀਚਰ ਨੇ ਵੀ ਬੱਚੀ ਬਾਰੇ ਇਹੋ ਸ਼ਿਕਾਇਤ ਦਿੱਤੀ। ਬੱਚੀ ਦੀ ਮਾਂ ਨੇ ਅੱਗੇ ਦੱਸਿਆ ਹੈ ਕਿ ਇਸ ਮਗਰੋਂ ਉਸਨੇ ਬੱਚੀ ਦੇ ਫੋਨ ਦੀ ਸਰਚ ਹਿਸਟਰੀ ਵੇਖੀ ਤਾਂ ਹੈਰਾਨ ਰਹਿ ਗਈ। ਉਸਨੇ ਵੇਖਿਆ ਕਿ ਉਸਦੀ ਧੀ ਦੋ ਹਜ਼ਾਰ ਤੇਈ ਤੋਂ ਇਤਰਾਜ਼ਯੋਗ ਵੀਡੀਓਜ਼ ਵੇਖ ਰਹੀ ਸੀ। ਉਸਨੇ ਆਪਣੀ ਤੋਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਦੋ ਹਜ਼ਾਰ ਤੇਈ ਵਿੱਚ ਚਾਚੂ ਨੇ ਉਸ ਨੂੰ ਇਹ ਵੀਡੀਓ ਵਿਖਾਈ ਸੀ। ਜਦੋਂ ਚਾਚੂ ਕੋਲ ਜਾਂਦੇ ਸੀ ਤਾਂ ਉਹ ਫੋਨ ਵਿੱਚ ਅਜਿਹੀਆਂ ਹੀ ਵੀਡੀਓਜ਼ ਵਿਖਾਉਂਦੇ ਸਨ। ਚਾਚੂ ਨੇ ਹੀ ਉਸ ਨੂੰ ਫੋਨ ਤੇ ਅਜਿਹੀਆਂ ਵੀਡੀਓਜ਼ ਸਰਚ ਕਰਨਾ ਸਿਖਾਇਆ। ਇਸ ਤੇ ਪੱਚੀ ਦਸੰਬਰ ਨੂੰ ਉਸਨੇ ਉਕਤ ਵਿਅਕਤੀ ਨੇ ਆਪਣੇ ਘਰ ਬੁਲਾਇਆ ਤੇ ਉਸ ਨਾਲ ਇਸ ਬਾਰੇ ਗੱਲ ਕੀਤੀ। ਮੁਲਜ਼ਮ ਨੇ ਆਪ ਮੰਨਿਆ ਕਿ ਉਹ ਬੱਚੀ ਨੂੰ ਵੀਡੀਓਜ਼ ਵਿਖਾਉਂਦਾ ਸੀ। ਇਸ ਮਗਰੋਂ ਉਸਨੇ ਬੱਚੀ ਦੀ ਮਾਂ ਨਾਲ ਵੀ ਗਲਤ ਹਰਕਤ ਕੀਤੀ। ਪੀੜਤਾ ਨੇ ਇਸ ਪੂਰੀ ਘਟਨਾ ਦੀ ਵੀਡੀਓ ਬਣਾ ਲਈ ਤੇ ਪਤੀ ਦੇ ਨਾਲ ਥਾਣੇ ਜਾ ਕੇ ਮੁਲਜ਼ਮ ਖਿਲਾਫ ਸ਼ਿਕਾਇਤ ਦਿੱਤੀ।